ਯਾਰ ਬੇਲੀ ਕਿਹੜਿਆਂ ਦੀ ਗੱਲ ਕਰਦਾ ਹੈ? ਜਿੱਦਣ ਜਾਣਾ ਹੈ ਨਾ ਦੁਨੀਆ ਚੋਂ, ਇਹਨਾਂ ਚੋਂ ਬਹੁਤੇ ਇਹ ਨਹੀਂ ਪਤਾ ਫੋਨ ਕਰਕੇ ਹੀ ਸਾਰ ਦੇਣ, ਭੈਣ ਜੀ ਆਉਣਾ ਤੇ ਹੈ ਸੀ ਪਰ ਟਾਈਮ ਨਹੀਂ ਲੱਗਿਆ, ਛੁੱਟੀ ਨਹੀਂ ਮਿਲੀ, ਸੰਸਕਾਰ ਤੇ ਤਾਂ ਮੈਂ ਪਹੁੰਚਣਾ ਸੀ। ਇਹ ਇਦਾਂ ਦੇ ਨੇ ਜਿਹੜੇ ਜਿਨ੍ਹਾਂ ਨੂੰ ਤੂੰ ਯਾਰ ਸਮਝਦਾ, ਮੇਰੇ ਯਾਰ ਨੇ, ਨਾਲ ਗਲਾਸੀਆਂ ਖੜਕਾਨੇ ਆ ਜਿਨ੍ਹਾਂ ਦੇ, ਕਿਹੜਾ ਤੁਰਦਾ ਹੈ? ਬੜੇ ਗਲਾਸੀਆਂ ਖੜਕਾਉਣ ਵਾਲੇ, ਤੁਹਾਡੇ ਨਾਲ ਬਹਿਣ ਵਾਲੇ ਉਹ ਮੜੀਆਂ 'ਚ ਪਏ ਨੇ, ਕਿਹੜਾ ਮਰ ਗਿਆ ਨਾਲ ਉਹਨਾਂ ਦੇ? ਤੇ ਸਾਡੇ ਨਾਲ ਕੌਣ ਮਰ ਜਾਏਗਾ? ਪਹਿਲੇ ਜਿਹੜੇ ਗਲਾਸੀਆਂ ਖੜਕਾਉਂਦੇ ਹੁੰਦੇ ਸੀ, ਪਿੰਡਾਂ 'ਚ ਲੈ ਕੇ ਗੰਡਾਸੇ ਫਿਰਦੇ ਸੀ, ਕਿੰਨੇ ਕੁ ਤੁਰ ਗਏ ਉਹਨਾਂ ਨਾਲ? ਢਿੱਡ ਦੇ ਜੰਮੇ ਨਹੀਂ ਜਾਂਦੇ, ਆਪਣਾ ਹੋਰ ਕਿਹੜਾ ਜਾਏਗਾ? ਜਿਹੜੇ ਜ਼ਮੀਨਾਂ ਸਾਂਭਦੇ ਨੇ ਉਹ ਨਹੀਂ ਤੁਰਦੇ ਨਾਲ, ਜਿਨ੍ਹਾਂ ਨੇ ਜ਼ਮੀਨਾਂ ਲੈਣੀਆਂ ਨੇ, ਜਿਨ੍ਹਾਂ ਨੇ ਘਰ ਲੈਣੇ ਨੇ, ਉਹ ਨਹੀਂ ਤੁਰਦੇ, ਕਿਹੜੇ ਤੋਰੇਗਾ? ਕਿਹੜੀ ਤੇਰੀ ਸੁਸਾਇਟੀ ਕਰਕੇ ਧਰਮ ਛੱਡੀ ਫਿਰਦਾ? ਦੀਨ ਗਵਾਇਆ ਦੁਨੀ ਸਿਉ, ਦੀਨ ਛੱਡਿਆ ਦੁਨੀ ਲਈ, ਧਰਮ ਛੱਡਿਆ ਦੁਨੀਆ ਵਾਸਤੇ।
ਦੁਨੀ ਸਿਉ,
ਦੁਨੀ ਨਾ ਚਾਲੀ ਸਾਥ, ਇਹ ਨਹੀਂ ਤੁਰਦੇ ਨਾਲ। ਪਾਏ ਕੁਹਾੜਾ ਮਾਰਿਆ, ਆਪਣਿਆਂ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ।
ਮਾਰਿਆ,
ਗਾਫਲ ਆਪਣੇ ਹਾਥ।
ਆਪਣੇ ਹਾਥ,
ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਕਮਲਿਆ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ, ਜਿਨ੍ਹਾਂ ਲਈ ਧਰਮ ਛਿੱਕੇ ਤੇ ਟੰਗਤਾ, ਕੋਈ ਨਹੀਂ ਤੁਰਿਆ ਨਾਲ, ਸਭ ਰਹਿ ਗਏ।